ਹਰ ਪਹਿਲੜੀ ਲਾਵ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ 7 ਅਤੇ 8 ਸਤੰਬਰ ਨੂੰ ਸੁਲਤਾਨਪੁਰ ਲੋਧੀ ਤੇ ਬਟਾਲਾ ਵਿਖੇ ਮਨਾਇਆ ਜਾ ਰਿਹਾ ਹੈ।
ਬਾਣੀ ਬ੍ਰਹਮਾ ਵੇਦ
ਇਸ ਵਿਆਹ ਪੁਰਬ ਦੇ ਮੱਦੇਨਜ਼ਰ ਬਰਾਤ ਦੇ ਰੂਪ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਅੱਜ ਸਵੇਰੇ ਰਵਾਨਾ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਇਹ ਨਗਰ ਕੀਰਤਨ ਕੱਢਿਆ ਗਿਆ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਸ਼ਾਮਲ ਹੋਏ।
ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ
ਇਹ ਸੰਗਤ ਦੇ ਵੱਡੇ ਭਾਗ ਨੇ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਗ੍ਰਹਿਸਤ ਜੀਵਨ ਦਿੱਤਾ ਸੀ, ਉਹਨਾਂ ਦਾ ਵਿਆਹ ਪੁਰਬ ਮਨਾ ਰਹੇ ਹਾਂ।
ਬਟਾਲੇ ਦੀਆਂ ਸੰਗਤਾਂ ਤੇ ਵਾਹਲਾ ਸਾਹਿਬ, ਚੇਅਰਮੈਨ ਸਾਹਿਬ ਤੇ ਮੈਂਬਰ ਸ਼੍ਰੋਮਣੀ ਕਮੇਟੀ ਸਾਰੇ ਹੀ ਜਥੇਬੰਦੀ ਸਮੇਤ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਸ਼ਗਨ ਦੀ ਰਸਮ ਅਦਾ ਕਰਨ ਵਾਸਤੇ ਜਿੱਦਾਂ ਪੁਰਾਤਨ ਸਮੇਂ ਆਉਂਦੇ ਸੀ, ਉਸੇ ਤਰ੍ਹਾਂ ਆਏ ਸੀ। ਸੁਲਤਾਨਪੁਰ ਦੀਆਂ ਸੰਗਤਾਂ ਨੇ ਬਟਾਲੇ ਦੀਆਂ ਸੰਗਤਾਂ ਦਾ ਨਿੱਘਾ ਸਵਾਗਤ ਕੀਤਾ।
ਗੁਰੂ ਜੀ ਦੀ ਬਰਾਤ ਦੇ ਸਵਾਗਤ ਲਈ ਬਟਾਲਾ ਦੇ ਵਿੱਚ ਵੀ ਖਾਸ ਪ੍ਰਬੰਧ ਕੀਤੇ ਗਏ ਨੇ ਤੇ ਪੂਰੇ ਸ਼ਹਿਰ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਨੂੰ ਲੈ ਕੇ ਸੰਗਤਾਂ ਵਿੱਚ ਵੀ ਖਾਸਾ ਉਤਸ਼ਾਹ ਹੈ।
ਅਸੀਂ ਹਰ ਸਾਲ ਆਈਦਾ ਹੈਗਾ। ਹਰ ਮੁਰਾਦ ਜਿਹੜੀ ਸੁੱਖੀ ਦੀ ਹੈ ਪੂਰੀ ਹੁੰਦੀ ਹੈ। ਇਸ ਜਗ੍ਹਾ ਤੇ ਸਿਹਰਾ ਚੜਾਈਦਾ ਹੈਗਾ, ਮਨੋਕਾਮਨਾ ਪੂਰੀਆਂ ਹੁੰਦੀਆਂ ਹਨ।
ਵੀ ਮਾਤਾ ਸੁਲੱਖਣੀ ਦਾ ਇਹ ਦਰਬਾਰ ਹੈ। ਮਾਤਾ ਸੁਲੱਖਣੀ ਦੇ ਦਰਬਾਰ ਤੇ ਹਰ ਕੋਈ ਆਪਣੀ ਮਨੋਕਾਮਨਾ ਲੈ ਕੇ ਆਂਦਾ। ਜੇ ਕਿਸੇ ਦੇ ਬੇਟੀ ਦਾ ਆਪਣੀ ਸੁੱਖਣਾ ਸੁੱਖ ਦਾ ਕੋਈ ਵਿਆਹ ਨਹੀਂ ਹੁੰਦਾ, ਉਹ ਇੱਥੇ ਸੁੱਖ ਕੇ ਜਾਂਦਾ, ਆਉਂਦੇ ਸਾਲ ਪਰਮਾਤਮਾ ਉੱਤੇ ਕਿਰਪਾ ਕਰਦਾ।
ਗੁਰਦੁਆਰਾ ਡੇਰਾ ਸਾਹਿਬ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਸਾਹਿਬ ਦੇ ਘਰ ਨਾਲ ਸੰਬੰਧਿਤ ਹੈ, ਉਸ ਸਥਾਨ ਤੋਂ ਸਵੇਰੇ 7:30 ਵਜੇ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਵੇਗਾ, ਜੋ ਇੱਕ ਬਹੁਤ ਹੀ ਵੱਡਾ ਤੇ ਵਿਸ਼ਾਲ ਨਗਰ ਕੀਰਤਨ ਹੈ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੱਖਾਂ ਸੰਗਤਾਂ ਦੀ ਆਮਦ ਹੋਵੇਗੀ।
ਗੁਰੂ ਸਾਹਿਬ ਦੇ ਵਿਆਹ ਪੁਰਬ ਦੇ ਮੱਦੇਨਜ਼ਰ ਪ੍ਰਸ਼ਾਸਨ ਨੇ ਵੀ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਸਬ ਡਿਵੀਜ਼ਨ ਬਟਾਲਾ ਵਿੱਚ ਇਸ ਮੌਕੇ 8 ਸਤੰਬਰ ਨੂੰ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ।
ਸ਼ਹਿਰ ਦੀ ਸਫਾਈ ਦਾ ਪ੍ਰਬੰਧ, ਸ਼ਹਿਰ ਦੀਆਂ ਲਾਈਟਾਂ ਜਿਹੜੀਆਂ ਪ੍ਰੋਪਰ ਉਹ ਇੰਸ਼ੋਰ ਕੀਤਾ ਜਾ ਰਹੀਆਂ, ਸ਼ਹਿਰ ਦੇ ਰੋਡਸ ਜਿੱਥੋਂ ਪਾਲਕੀ ਸਾਹਿਬ ਨੇ ਜਾਣਾ ਆ ਉਹ ਸਾਰਾ ਪ੍ਰੋਪਰ ਔਰ ਟੋਟਲ ਸਾਰਾ ਸ਼ਹਿਰ ਉਹਨੂੰ ਨਵੀਂ ਲੁੱਕ ਦੇਣ ਦੇ ਲਈ ਟੋਟਲ ਡਾਇਰੈਕਸ਼ਨ ਕਰ ਦਿੱਤੀਆਂ ਗਈਆਂ। ਮਿਊਨਿਸਪਲ ਕਮੇਟੀ, ਇੰਪਰੂਵਮੈਂਟ ਟਰਸਟ ਤੇ ਮਾਰਕੀਟ ਕਮੇਟੀ ਇਹ ਸਾਰਾ ਇੰਸ਼ੋਰ ਕਰਨਗੀਆਂ। ਜਿਹੜੀ ਸੰਗਤਾਂ ਦੀ ਆਮਦ ਹੋਊਗੀ, ਉਹਨਾਂ ਦੇ ਜੀ ਆਇਆਂ ਦੇ ਲਈ ਬੜੇ ਖੂਬਸੂਰਤ ਜਿਹੜੇ ਆ ਗੇਟ ਲਗਾਏ ਜਾਣਗੇ। ਸ਼ਹਿਰ ਦੇ ਵਿੱਚ ਪੁਲਿਸ ਵਿਭਾਗ ਉਹ ਇੰਸ਼ੋਰ ਕਰੇਗਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜਾ ਆਪਣਾ ਫੁੱਲ ਪ੍ਰੂਫ ਜਿਹੜੀ ਸਿਕਿਉਰਿਟੀ ਹੈ ਉਹ ਪ੍ਰੋਵਾਈਡ ਕਰਨਗੇ। ਇਸ ਦੇ ਨਾਲ ਨਾਲ ਉਹ ਪਾਰਕਿੰਗ ਵੀ ਇੰਸ਼ੋਰ ਕਰਨਗੇ ਕਿ ਪਾਰਕਿੰਗ ਦੇ ਲਈ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ।
ਹਰ ਵਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਮੌਕੇ ਸੁਲਤਾਨਪੁਰ ਲੋਧੀ ਵਿਖੇ ਉਹਨਾਂ ਦੇ ਨਿਵਾਸ ਸਥਾਨ ਤੋਂ ਮਾਤਾ ਸੁਲੱਖਣੀ ਦੇ ਨਿਵਾਸ ਸਥਾਨ ਤੱਕ ਬਰਾਤ ਨਗਰ ਕੀਰਤਨ ਦੇ ਰੂਪ ਦੇ ਵਿੱਚ ਪਹੁੰਚਦੀ ਹੈ ਤੇ ਪੂਰੀ ਸ਼ਰਧਾ ਤੇ ਧੂਮਧਾਮ ਨਾਲ ਗੁਰੂ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਯਾਦਗਾਰ ਉਹ ਦੀਵਾਰ ਹੈ ਜਿੱਥੇ ਅੱਜ ਗੁਰਦੁਆਰਾ ਕੰਧ ਸਾਹਿਬ ਸੁਸ਼ੋਭਿਤ ਹੈ।
ਆਰੰਭ ਕਾਜ ਰਚਾਇਆ, ਹਰ ਪਹਿਲੜੀ।